ਬਹੁਤ ਖੁਸ਼ੀ ਹੋਈ। ਲੱਕੀ ਤਲਵਾਰ ਜੀ ਇੱਕ ਲੀਡਿੰਗ ਸਿਟੀਜ਼ਨ ਹੈ ਰਾਜਪੁਰੇ ਦੇ ਔਰ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਬਹੁਤ ਹੌਸਲਾ ਮਿਲਿਆ ਹੈ ਔਰ ਬਹੁਤ ਖੁਸ਼ੀ ਹੋਈ ਜਿਹੜੇ ਜਿਹੜੇ ਵੀ ਇਹਨਾਂ ਦੇ ਗ੍ਰਹਿ ਦੇ ਵਿੱਚ ਆਏ, ਉਹਨਾਂ ਨੂੰ ਮਿਲ ਕੇ ਔਰ ਰਿਕੁਐਸਟ ਕਰਕੇ।
ਅੱਜ ਲੋਕ ਸਭਾ ਪਟਿਆਲਾ ਬੀਜੇਪੀ ਦੀ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਰਜਿੰਦਰ ਤਲਵਾੜ ਲੱਕੀ ਜੀ ਦੇ ਨਿਵਾਸ ਸਥਾਨ ਤੇ ਪਹੁੰਚੇ, ਜਿੱਥੇ ਪਹੁੰਚਣ ਤੇ ਤਲਵਾੜ ਪਰਿਵਾਰ ਦੇ ਵੱਲੋਂ ਮਹਾਰਾਣੀ ਪਰਨੀਤ ਕੌਰ ਨੂੰ ਫੁੱਲਾਂ ਦੇ ਬੁੱਕੇ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਤਲਵਾੜ ਪਰਿਵਾਰ ਇੱਕ ਟਕਸਾਲੀ ਬੀਜੇਪੀ ਪਰਿਵਾਰ ਹੈ, ਜੋ ਕਈ ਸਾਲਾਂ ਤੋਂ ਬੀਜੇਪੀ ਦੀ ਸੇਵਾ ਕਰਦਾ ਆ ਰਿਹਾ ਹੈ। ਜੇ ਗੱਲ ਕਰੀਏ ਸ਼੍ਰੀ ਰਜਿੰਦਰ ਤਲਵਾੜ ਲੱਕੀ ਜੀ ਦੀ, ਤਾਂ ਪੰਜਾਬ ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਸੀ ਤਾਂ ਰਜਿੰਦਰ ਤਲਵਾੜ ਲੱਕੀ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਬਤੌਰ ਪ੍ਰਧਾਨ ਆਪਣੀ ਸੇਵਾ ਨਿਭਾ ਚੁੱਕੇ ਨੇ। ਜੇ ਗੱਲ ਕਰੀਏ ਸ਼੍ਰੀ ਰਜਿੰਦਰ ਤਲਵਾੜ ਲੱਕੀ ਦੇ ਬੇਟੇ ਦਰਪਣ ਤਲਵਾੜ ਦੀ, ਤਾਂ ਉਹ ਵੀ ਬੀਜੇਪੀ ਦੇ ਰਾਸ਼ਟਰੀ ਅਹੁਦਿਆਂ ਤੇ ਰਹਿ ਕੇ ਕਈ ਵਾਰ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਸੋ ਅੱਜ ਚੋਣਾਂ ਨੂੰ ਲੈ ਕੇ ਮਹਾਰਾਣੀ ਪਰਨੀਤ ਕੌਰ ਤਲਵਾੜ ਪਰਿਵਾਰ ਦੇ ਨਿਵਾਸ ਤੇ ਪਹੁੰਚੇ ਅਤੇ ਪਰਿਵਾਰ ਦੇ ਨਾਲ ਕਾਫੀ ਸਮਾਂ ਬਿਤਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਮਹਾਰਾਣੀ ਪਰਨੀਤ ਕੌਰ ਨੇ ਕੀ ਕੁਝ ਕਿਹਾ।
ਬਹੁਤ ਖੁਸ਼ੀ ਹੋਈ। ਲੱਕੀ ਤਲਵਾਰ ਜੀ ਇੱਕ ਲੀਡਿੰਗ ਸਿਟੀਜ਼ਨ ਹੈ ਰਾਜਪੁਰੇ ਦੇ ਔਰ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਬਹੁਤ ਹੌਸਲਾ ਮਿਲਿਆ ਹੈ ਔਰ ਬਹੁਤ ਖੁਸ਼ੀ ਹੋਈ ਜਿਹੜੇ ਜਿਹੜੇ ਵੀ ਇਹਨਾਂ ਦੇ ਗ੍ਰਹਿ ਦੇ ਵਿੱਚ ਆਏ, ਉਹਨਾਂ ਨੂੰ ਮਿਲ ਕੇ ਔਰ ਰਿਕੁਐਸਟ ਕਰਕੇ।
ਮੈਡਮ, ਜਿਵੇਂ ਮੀਡੀਆ ਦੇ ਵਿੱਚ ਵੀ ਗੱਲ ਸੀ ਕਿ ਟਕਸਾਲੀ ਆਗੂ ਜੋ ਤੁਹਾਡੇ ਨਾਲ ਨਹੀਂ ਜੁੜ ਰਹੇ, ਹੁਣ ਇਹੋ ਜਿਹੇ ਟਕਸਾਲੀ ਆਗੂ ਤੁਹਾਡੇ ਨਾਲ ਜੁੜ ਚੁੱਕੇ ਹੈ, ਤਾਂ ਕਿਸ ਤਰ੍ਹਾਂ ਦੀ ਤੁਹਾਨੂੰ ਚੋਣ ਮੁਹਿੰਮ ਲੱਗ ਰਹੀ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਲੱਗ ਰਿਹਾ?
ਦੇਖੋ, ਟਕਸਾਲੀ ਆਗੂ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਅਸੀਂ ਨਵੇਂ ਆਏ ਹਾਂ, ਸਾਨੂੰ ਉਹਨਾਂ ਦਾ ਜ਼ਿਆਦਾ ਪਤਾ ਨਹੀਂ ਸੀ। ਉਹਨਾਂ ਦੇ ਗ੍ਰਹਿ ਦੇ ਵਿੱਚ ਆਏ ਹਾਂ, ਉਹਨਾਂ ਨੇ ਸਾਨੂੰ ਅਪਣਾਇਆ ਔਰ ਹੁਣ ਸਾਰੇ ਵੀ ਜਿਨ੍ਹਾਂ ਨੇ ਬੀਜੇਪੀ ਨੂੰ ਇੰਨੀ ਦੇਰ ਸਾਂਭ ਕੇ ਰੱਖਿਆ ਔਖੇ ਸਮੇਂ ਦੇ ਵਿੱਚ, ਉਹ BJP ਦੇ ਲਈ ਜ਼ਰੂਰ ਕੰਮ ਕਰਨਗੇ ਔਰ ਅਸੀਂ ਵੀ ਹੁਣ ਉਹਨਾਂ ਦੇ ਪਰਿਵਾਰ 'ਚ ਆ ਗਏ। ਇੱਕ BJP ਦੇ ਨਾਤੇ ਮੈਂ ਵੀ ਹਰ ਵਕਤ ਆਪਣਾ ਪੂਰੀ ਜਿੰਦ ਜਾਨ ਲਾ ਕੇ ਕੰਮ ਕਰੂੰਗੀ ਪਾਰਟੀ ਲਈ।
ਮੈਡਮ, ਅੱਜ ਰਾਜਪੁਰਾ 'ਚ ਕਿੰਨੇ ਕੁ ਪ੍ਰੋਗਰਾਮ ਤੁਹਾਡੇ ਹੈਗੇ ਤੇ ਕਿੰਨੇ ਕਰ ਚੁੱਕੇ ਹੋ ਮੈਮ ਅੱਜ?
ਦੋ ਤਿੰਨ ਵਾਰੀ ਆ ਚੁੱਕੀ ਹਾਂ ਮੈਂ, ਕਾਫੀ ਹੋ ਚੁੱਕੇ ਨੇ। ਅੱਜ ਮੇਰੇ ਖਿਆਲ 'ਚ ਪੰਜ ਛੇ, ਪਤਾ ਨਹੀਂ ਮੈਂ ਗਿਣੇ ਨਹੀਂ, ਪਹਿਲੇ ਹੈਗੇ ਨੇ ਔਰ ਲਾਸਟ ਦੇ ਵਿੱਚ ਇੱਕ ਮੈਗਾ ਰੈਲੀ। ਹਾਂ,
ਮੈਗਾ ਰੈਲੀ ਮੈਮ, ਜਿਵੇਂ ਕਿ ਸਾਨੂੰ ਪਤਾ ਲੱਗ ਰਿਹਾ ਕਿ ਮੈਗਾ ਰੈਲੀ ਦੇ ਕਿਤੇ ਨੇੜੇ ਤੇੜੇ ਕਿਸਾਨ ਇਕੱਠੇ ਹੋ ਰਹੇ ਆ, ਮੈਡਮ ਕਿਸ ਤਰ੍ਹਾਂ ਚੱਲੇਗਾ?
ਕਿਸਾਨ ਤਾਂ ਸਾਰੇ ਕਿਤੇ ਇਕੱਠੇ ਹੋ ਰਹੇ ਹੈ। ਹੁਣ ਮੈਂ ਤਾਂ ਸੋਚਦੀ ਵੀ ਨਹੀਂ, ਜਿੱਥੇ ਵੀ ਮੈਂ ਜਾਂਦੀ ਹਾਂ ਕਿਸਾਨ ਇਕੱਠੇ ਹੁੰਦੇ ਨੇ, ਤਾਂ ਠੀਕ ਹੈ, ਉਹਨਾਂ ਦਾ ਹੱਕ ਹੈ, ਉਹ ਬੈਠ ਕੇ ਪਾਸੇ ਤੇ ਜੋ ਮਰਜ਼ੀ ਕਹਿਣ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਆਪਣੀ ਗੱਲ ਵੀ ਰੱਖੀਏ। ਉਹ ਸਾਡਾ ਹੱਕ ਸਾਨੂੰ ਬਰਕਰਾਰ ਕਰਨਾ ਚਾਹੀਦਾ ਔਰ ਬਾਕੀ ਲੋਕਾਂ ਦਾ ਹੱਕ ਹੈ ਜਿੱਥੇ ਮਰਜ਼ੀ ਵੋਟਾਂ ਪਾਉਣ ਪਾਉਣ।
ਸੋ ਮੈਮ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਆਉਣ ਵਾਲੇ ਦਿਨਾਂ?
ਮੈਂ ਤਾਂ ਹਰ ਵਕਤ ਕਹਿੰਦੀ ਹਾਂ, ਸਾਰੇ ਜਿਹੜੇ ਕੈਂਡੀਡੇਟ ਨੇ ਸਾਰਿਆਂ ਨਾਲ ਮੁਕਾਬਲਾ ਹੁੰਦਾ ਹੈ, ਸਾਰੀਆਂ ਪਾਰਟੀਆਂ ਦੇ ਆਪਣੀ ਆਪਣੀ ਵੋਟ ਬੈਂਕ, ਸਾਰੇ ਜਿਹੜੇ ਕੈਂਡੀਡੇਟ ਨੇ ਉਹ ਆਪਣਾ ਪੂਰਾ ਜ਼ੋਰ ਲਾਉਂਦੇ ਹੈ। ਰਣਨੀਤੀ ਹੈਗੀ ਹੈ ਸਾਰਿਆਂ ਦੀ ਤੇ ਲੜਾਈ ਦੇ ਵਿੱਚ ਆਏ ਹੋਏ ਨੇ ਔਰ ਅੰਤ ਦੇ ਵਿੱਚ ਇਹ ਫੈਸਲਾ ਲੋਕਾਂ ਦੇ ਹੱਥ ਹੈ।
ਠੀਕ ਹੈ।
Thank.
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।